ਕਰੀਬ ਡੇਢ ਘੰਟਾ ਪਹਿਲਾਂ ਇੱਕ ਬੱਚੇ ਦਾ ਜਿਹੜਾ ਸਿਰ ਮਿਲਿਆ ਇੱਥੇ ਪੋਰਟ ਨੰਬਰ 4 ਚ ਜਿੱਥੇ ਉਹ ਗੈਲਰੀ ਬਣਦੀ ਆ ਉਹਦੀ ਉੱਥੇ ਤੇ ਅਸੀਂ ਡਾਕਟਰਸ ਨੂੰ ਉਹਨੂੰ ਬੱਚੇ ਨੂੰ ਜਿਹੜਾ ਸੀਗਾ ਉਹਨੂੰ ਰਖਵਾਤਾ ਹੈ ਮੋਰਚਰੀ ਚ ਡਾਕਟਰਸ ਨੂੰ ਅਸੀਂ ਪੁੱਛਿਆ ਪ੍ਰੀਮਨਰੀ ਕੀ ਇਹ ਬੱਚੇ ਦਾ ਕਿੰਨੇ ਕਿ ਦਿਨ ਬੱਚਾ ਲੱਗਦਾ ਉਹ ਕਹਿੰਦੇ ਵੀ ਨਿਊਲੀ ਬੌਰਨ ਹੈ ਤਾਂ ਉਸ ਹੱਬ ਨਾਲ ਅਸੀਂ ਜਿੰਨੇ ਵੀ ਨਿਊਲੀ ਬੌਰਨ ਬੱਚੇ ਨੇ ਇੱਥੇ ਜਿਹੜੇ ਪੈਦਾ ਹੋਏ ਨੇ ਅ ਲਾਈਵ ਵੀ ਨੇ ਜਿਹੜੇ ਬੌਨ ਡੈਡ ਵੀ ਨੇ ਉਹਨਾਂ ਸਾਰਿਆਂ ਦੀਆਂ ਲਿਸਟਾਂ ਲੈ ਰਹੇ ਆਂ ਲਿਸਟਾਂ ਲੈ ਕੇ ਅਸੀਂ ਇੱਕ ਇੱਕ ਬੱਚੇ ਨੂੰ ਫਿਜ਼ੀਕਲੀ ਵੈਰੀਫਾਈ ਕਰਾਂਗੇ ਇਸੇ ਤਰ੍ਹਾਂ ਹੀ ਕਿ ਸੀਸੀਟੀਵੀ ਕੈਮਰਾਜ਼ ਵੈਲ ਇੰਸਟਾਲਡ ਨੇ ਉਹਨਾਂ ਸਾਰਿਆਂ ਨੂੰ ਵੀ ਪ੍ਰੋਪਰਲੀ ਵੈਰੀਫਾਈ ਕਰਾਂਗੇ ਐਫ ਆਈ ਆਰ ਵਿਲ ਬੀ ਲੌਜ ਔਨ ਦਿਸ ਇਨਫੋਰਮੇਸ਼ਨ ਹੁਣ ਐਫ ਆਈ ਆਰ ਦੇਣ ਲੱਗੇ ਆਂ ਔਰ ਨਾਲ ਦੇ ਨਾਲ ਜਿਹੜੇ ਜਿਹੜੇ ਪ੍ਰਾਇਮਰੀ ਸਾਡੀ ਡਿਊਟੀਆਂ ਨੇ ਇੱਕ ਤਾਂ ਸੀਸੀਟੀਵੀ ਦੇ ਨਾਲ ਕਿ ਡਿਜੀਟਲ ਫੁੱਟਪ੍ਰਿੰਟ ਕੀ ਨੇ ਉਥੇ ਕਿਵੇਂ ਆ ਦੂਸਰੀ ਚੀਜ਼ ਹੈ ਕਿ ਜਿਹੜੀ ਲਿਸਟ ਓਬਟੇਨ ਕਰਕੇ ਇਹਨਾਂ ਤੋਂ ਕਿੰਨੇ ਬੱਚੇ ਨੇ ਸਾਰਿਆਂ ਨੂੰ ਫਿਜ਼ੀਕਲੀ ਵੈਰੀਫਾਈ ਕਰਕੇ ਇਸ ਜਿਹੜਾ ਜਿਹੜਾ ਹੁਣ ਜਿਹੜਾ ਨੂੰ ਮਿਲਿਆ ਬੱਚੇ ਦਾ ਸਰ ਇਹਨੂੰ ਪ੍ਰੋਪਰਲੀ ਆਇਡੈਂਟੀਫਾਈ ਕਰਾਂਗੇ ਕਿ ਇਹ ਬੱਚਾ ਕਿਸ ਦਾ ਔਰ ਜਿਹੜੇ ਕ੍ਰਾਈਮਨਲ ਨੇ ਕੀਤਾ ਉਹਦੇ ਖਲਾਫ ਬੰਦੀ ਕਰ ਦੇਣਾ ਸਰ ਕੀ ਲੱਗਦਾ ਹੈ ਦੇਖੋ ਕਿਸੇ ਵੀ ਚੀਜ਼ ਨੂੰ ਰੋਲ ਆਊਟ ਨਹੀਂ ਕੀਤਾ ਜਾ ਸਕਦਾ ਇਸ ਟਾਈਮ ਕਿਉਂਕਿ ਉਹਦੇ ਪਾਸੇ ਪਿਛਲੇ ਪਾਸੇ ਵੀ 게ਟ ਹੈ ਉੱਥੇ ਪ੍ਰੋਪਰ ਵਾਰਡ ਨੰਬਰ 4 ਜਿਹੜਾ ਉਹਦੀ ਜਿਹੜੀ ਗੈਲਰੀ ਹੈ ਉੱਥੇ ਮਿਲਿਆ ਔਰ ਉੱਥੇ ਲੋਕਾਂ ਦਾ ਆਣਾ ਜਾਣਾ ਈਜ਼ੀ ਐਕਸੈਸ ਵੀ ਹੈਗੀ ਹੈ ਸਾਰੀਆਂ ਚੀਜ਼ਾਂ ਨੂੰ ਇੱਕ ਇੱਕ ਪੱਖ ਨੂੰ ਪ੍ਰੋਪਰਲੀ ਬਚਦੇ ਹੋਏ ਔਰ ਅੱਜ ਹੁਣ ਇਸੇ ਚੀਜ਼ ਨੂੰ ਸੋਲਵ ਕਰਾਂਗੇ ਮੇਰੀਆਂ ਟੀਮਜ਼ ਜਿਹੜੀਆਂ ਨੇ ਸਾਡੇ ਵਰਦੀ ਐਸਐਸਪੀ ਸ਼੍ਰੀ ਵਰਿੰਦ ਸ਼ਰਮਾ ਜੀ ਦੀ ਸਾਨੂੰ ਦਿਸ਼ਾ ਨਿਰਦੇਸ਼ ਆਏ ਨੇ ਕਿ ਹੁਣੇ ਟੀਮਜ਼ ਬਣਾਓ ਹੁਣੇ ਸਾਰੀਆਂ ਜਿਹੜੇ ਨੇ ਇਹਨਾਂ ਦੇ ਡੀਵੀਆਰਸ ਚੈੱਕ ਕਰੋ ਸਾਰੇ ਇਸੇ ਟਾਈਮ ਹੀ ਲਿਸਟ ਓਬਟੇਨ ਕਰੋ ਔਰ ਇੱਕ ਇੱਕ ਬੱਚੇ ਨੂੰ ਵੈਰੀਫਾਈ ਕਰੋ ਕਿਮਾ ਸਾਹਿਬ ਕਿੱਦਾਂ ਦੇਖਦੇ ਹੋ ਇਤਨੀ ਕੁਆਲਟੀ ਹੋਣ ਦੇ ਬਾਵਜੂਦ ਅਕਸਰ ਨਾ ਰਜਿੰਦਰਪਾਲ ਤੁਗਿਆਂ ਜਿਵੇਂ ਦਾ ਹੈ ਕੁਆਲਟੀ ਹੋਣ ਦੇ ਬਾਵਜੂਦ ਵੀ ਇਤਨੀ ਵੱਡੀ ਗੀਜਨਟੀ ਕਿਉਂ ਮਿਲਿਆ ਸਰ ਇੱਥੇ ਪਬਲਿਕ ਦਾ ਬਹੁਤ ਵੱਡਾ ਆਣਾ ਜਾਣਾ ਕਿਉਂਕਿ ਇਹ ਮਾਲਵੇ ਦਾ ਸਭ ਤੋਂ ਜ਼ਿਆਦਾ ਪ੍ਰੈਸਟੀਜੀਅਸ ਇੰਸਟੀਚਿਊਟ ਹੈ ਜਿੱਥੇ ਬਹੁਤ ਜ਼ਿਆਦਾ ਫੁੱਟਫਾਲ ਹੈ ਹੁਣ ਜਿਹੜਾ ਆ ਕਰਾਈਮ ਹੋਇਆ ਅਸੀਂ ਵੀ ਵਿਲ ਟ੍ਰੇਸ ਇਟ ਟਰਾਉਂ ਅਸ ਸੂਨ ਐਸ ਪੋਸੀਬਲ